ਬਹੁਤ ਜ਼ਿਆਦਾ ਬੀਬੀਆਂ ਨੂੰ ਸਮੱਸਿਆ ਨੇ ਸਾਡੀ ਸਲਵਾਰ ਅੱਗੇ ਡਿੱਗਦੀ ਆ। ਇਹ ਆਪਾਂ ਨੇ ਢਾਲ ਕਿਸ ਤਰ੍ਹਾਂ ਪਾਉਣੀ, ਇਹ ਸਾਰੀ ਜਾਣਕਾਰੀ ਦੇਵਾਂਗੇ। ਸਲਵਾਰ ਆਪਾਂ ਸਟ੍ਰੇਟ ਬਣਾਵਾਂਗੇ। ਕਈ ਵਾਰ ਸਾਡੇ ਭੈਣਾਂ ਪੁੱਛਦੀਆਂ ਢਾਲ ਪਾਉਣੀ ਕਿਉਂ ਜ਼ਰੂਰੀ। ਦੇਖੋ ਜੀ, ਇਹਦੇ ਆਪਾਂ ਨੂੰ ਦੋ ਫਾਇਦੇ ਨੇ। ਜੇਕਰ ਆਪਣਾ ਨਾਪ ਭਾਰੀ ਹੈ ਤਾਂ ਇਹ ਆਪਣੇ ਕੁੰਦਿਆਂ ਦੀ ਕਟਿੰਗ ਹੋ ਕੇ ਤਿਆਰ ਆ। ਜੋ ਆਪਣੇ ਹੁਣ ਸਟ੍ਰੇਟ ਸਲਵਾਰ ਬਣਾਉਣੀ ਆ, ਉਹਦੀ ਸ਼ੇਪ ਪਾਵਾਂਗੇ। ਇਹ ਜੋ ਆਪਾਂ ਸਕੇਲ ਇਸਤੇਮਾਲ ਕਰ ਰਹੇ ਹਾਂ, ਜੇਕਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਆਪਣੇ ਵੀਡੀਓ ਦੇ ਨੀਚੇ ਲਿੰਕ ਦੇ ਰੱਖਿਆ, ਉਸ 'ਤੇ ਤੁਸੀਂ ਓਪਨ ਕਰਕੇ ਮੰਗਵਾ ਸਕਦੇ ਹੋ। ਇਹ ਦੇਖੋ, ਇਹ ਆਪਣੇ ਅੱਗੇ ਢਾਲ ਪਾਈ ਹੈ ਜੀ ਪੌਂਚੇ ਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਵਾਗਤ ਹੈ ਸਾਡਾ ਪੰਜਾਬੀ Silayi Kadayi ਚੈਨਲ ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ 2.5 ਮੀਟਰ ਕੱਪੜੇ 'ਚੋਂ ਕਟਿੰਗ ਕਰਨ ਦਾ ਤਰੀਕਾ। ਆਪਣੇ ਕੋਲੇ ਸਿੰਪਲ ਕਾਟਨ ਦਾ ਕੱਪੜਾ, ਇਸ ਵਿੱਚ ਆਪਾਂ ਕਟਿੰਗ ਕਰਾਂਗੇ। ਕਟਿੰਗ ਦੋ ਤਿੰਨ ਤਰੀਕਿਆਂ ਨਾਲ ਹੁੰਦੀ ਹੈਗੀ। ਇਹਦੇ ਵਿੱਚ ਆਪਾਂ ਢਾਲ ਵੀ ਪਾਵਾਂਗੇ। ਬਹੁਤ ਜ਼ਿਆਦਾ ਬੀਬੀਆਂ ਨੂੰ ਸਮੱਸਿਆ ਨੇ ਸਾਡੀ ਸਲਵਾਰ ਅੱਗੇ ਡਿੱਗਦੀ ਆ। ਇਹ ਆਪਾਂ ਨੇ ਢਾਲ ਕਿਸ ਤਰ੍ਹਾਂ ਪਾਉਣੀ, ਇਹ ਸਾਰੀ ਜਾਣਕਾਰੀ ਦੇਵਾਂਗੇ। ਸਲਵਾਰ ਆਪਾਂ ਸਟ੍ਰੇਟ ਬਣਾਵਾਂਗੇ। ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਇਹ ਆਪਣੇ ਕੋਲੇ 2.5 ਮੀਟਰ ਕਾਟਨ ਦਾ ਕੱਪੜਾ, ਇਹਦੀ ਆਪਣੇ ਕਟਿੰਗ ਕਰਨੀ ਹੈ। ਸਲਵਾਰ ਦੀ ਲੰਬਾਈ ਆਪਣੇ ਕੋਲੇ ਹੈਗੀ 36 ਇੰਚ ਤਿਆਰ, ਪੌਂਚਾ ਹੈਗਾ 13 ਇੰਚ ਤਿਆਰ, ਯਾਨੀ ਕਿ 6.5 ਇੰਚ। ਜੋ 2.5 ਮੀਟਰ ਕੱਪੜੇ ਦੇ ਵਿੱਚੋਂ ਕਟਿੰਗ ਹੁੰਦੀ ਹੈ, ਦੋ ਤਿੰਨ ਤਰੀਕਿਆਂ ਨਾਲ ਹੁੰਦੀ ਹੈ। ਦੇਖੋ ਜੀ, ਇੱਕ ਤਾਂ ਹੁੰਦੀ ਹੈ ਇਸ ਤਰ੍ਹਾਂ ਗੁੰਮਾ ਸਲਾਈਆਂ ਵਾਲੀ ਕਟਿੰਗ, ਇਹ ਵੀ ਆਪਾਂ ਕਰ ਸਕਦੇ ਆਂਗੇ। ਆਪਾਂ ਜਿਹੜੀ ਕਟਿੰਗ ਕਰਨੀ ਆ, ਉਹ ਅਲੱਗ ਤੋਂ ਪੌਂਚੇ ਲਾ ਕੇ ਉਸ ਤੋਂ ਬਾਅਦ ਕਟਿੰਗ ਕਰਨੀ ਹੈ। ਇਸ ਤਰ੍ਹਾਂ ਕਿ ਆਪਣੇ ਕੋਲ ਇਹ ਸਾਰਾ ਕੱਪੜਾ 2.5 ਮੀਟਰ ਹੈਗਾ, ਤੁਹਾਨੂੰ ਅਸੀਂ ਨਾਪ ਕੇ ਵੀ ਦੱਸ ਦਿੰਦੇ ਹਾਂ। ਇਹਦੇ ਵਿੱਚੋਂ ਹੀ ਆਪਾਂ ਬੈਲਟ ਲਵਾਂਗੇ, ਬੈਲਟ ਵੀ ਵਿੱਚੋਂ ਹੀ ਲਵਾਂਗੇ, ਢਾਲ ਵੀ ਪਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ। ਦੇਖੋ, ਆਪਣੇ ਕੋਲ 2.5 ਮੀਟਰ ਕੱਪੜਾ, ਸਲਵਾਰ ਆਪਣੇ ਕੋਲ ਹੈਗੀ 36 ਇੰਚ, ਦੋ ਤਹਿਆਂ ਵਿੱਚ ਕੱਪੜਾ ਆਪਣੇ ਕੋਲ ਇਹ। ਪਹਿਲਾਂ ਆਪਾਂ ਪੌਂਚਿਆਂ ਦੀ ਕਟਿੰਗ ਕਰਾਂਗੇ। ਪੌਂਚਿਆਂ ਦੀ ਕਟਿੰਗ ਕਰਨ ਦੇ ਲਈ ਕੱਪੜੇ ਨੂੰ ਆਪਾਂ ਫੋਲਡ ਕਰ ਲਾਂਗੇ। ਇਹ ਆਪਣੇ ਕੋਲ ਚਾਰ ਤਹਿਆਂ ਵਿੱਚ ਕੱਪੜਾ ਹੋ ਗਈ, ਦੋ ਤਹਿਆਂ ਹੋ ਗਈਆਂ ਆਪਣੇ ਕੋਲੇ ਓਪਨ, ਦੋ ਹੋ ਗਈਆਂ ਦੂਸਰੀਆਂ। ਪਹਿਲਾਂ ਆਪਾਂ ਨੇ ਬੈਲਟ ਦੇ ਹਿਸਾਬ ਨਾਲ ਕੱਪੜੇ ਦੀ ਕਟਿੰਗ ਕਰਨੀ ਹੈ। ਬੈਲਟ ਆਪਾਂ ਲਾਉਂਦੇ ਹੁੰਦੇ ਆਂਗੇ 7 ਇੰਚ ਤਿਆਰ, ਯਾਨੀ ਕਿ 14 ਇੰਚ। ਇਸ ਹਿਸਾਬ ਨਾਲ ਆਪਾਂ ਪੌਂਚੇ ਦੀ ਕਟਿੰਗ ਕਰ ਲੈਣੀ ਹੈ। ਇਸ ਵਿੱਚ ਆਪਾਂ ਨੇ ਢਾਲ ਵੀ ਪਾਉਣੀ ਹੈਗੀ। ਢਾਲ ਵੀ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਪਾਉਣੀ ਹੈ ਜੀ ਕਿ ਸਲਵਾਰ ਆਪਣੀ ਅੱਗੇ ਨਾ ਡਿੱਗੇ। ਇਹ ਪਹਿਲਾਂ ਆਪਾਂ ਪੌਂਚੇ ਦੀ ਕਟਿੰਗ ਕਰ ਰਹੇ ਹਾਂਗੇ। ਸਿੱਧੀ ਸਾਈਡ ਇਹਦੀ ਆਪਾਂ ਅੰਦਰ ਲੈ ਜਾਵਾਂਗੇ, ਕਿਉਂਕਿ ਇਸ ਦੇ ਉੱਪਰ ਆਪਾਂ ਨੇ ਨਿਸ਼ਾਨ ਲਗਾਉਣੇ ਨੇ।
ਪਹਿਲਾਂ ਆਪਾਂ ਪੌਂਚੇ ਦੀ ਕਟਿੰਗ ਕਰਾਂਗੇ, ਇਹਦੇ ਉੱਪਰ ਹੀ ਆਪਾਂ ਨੇ ਬੈਲਟ ਲੈਣਾ ਗਾ। ਸਲਵਾਰ ਆਪਣੇ ਕੋਲ ਹੈਗੀ ਹੈ 36 ਇੰਚ ਤਿਆਰ, 36 ਇੰਚ ਤਿਆਰ ਆ। ਇਸ ਨੂੰ ਆਪਾਂ 33 ਇੰਚ ਕਟਿੰਗ ਕਰਾਂਗੇ, ਯਾਨੀ ਕਿ 3 ਇੰਚ ਘੱਟ। ਇਹ ਅਸੀਂ ਤੁਹਾਨੂੰ ਪਹਿਲਾਂ ਵੀ ਸਮਝਾਇਆ ਵੀ 3 ਇੰਚ ਘੱਟ ਹੀ ਆਪਾਂ ਕਟਿੰਗ ਕਰਦੇ ਹੁੰਦੇ ਆ ਜੋ ਆਪਣੀ ਬੈਲਟ ਵਾਲੀ ਸਲਵਾਰ ਹੁੰਦੀ ਹੈਗੀ। ਜੋ ਉੱਪਰਲਾ ਕੱਪੜਾ ਇਸ ਦੇ ਵਿੱਚ ਆਪਾਂ ਬੈਲਟ ਲਾਵਾਂਗੇ। ਬੈਲਟ ਦੇ ਲਈ ਆਪਣੇ ਕੋਲ ਕੱਪੜਾ ਵਾਧੂ ਆ। ਬੈਲਟ ਇਹਦੀ ਆਪਣੇ ਸਿਰਫ 25 ਇੰਚ ਦੀ ਲਾਉਣੀ ਆ, ਕੱਪੜਾ ਆਪਣੇ ਕੋਲ 28 ਇੰਚ। ਇਹ ਜਗ੍ਹਾ ਤੋਂ ਕਟਿੰਗ ਕਰ ਲੈਣੀ ਆ। ਹੁਣ ਆਪਾਂ ਨੇ ਕੀ ਕਰਿਆ, ਪੌਂਚਾ 14 ਇੰਚ ਲੈਤਾ, ਇਹਦੀ ਮੂਰੀ ਹੈਗੀ ਆਪਣੇ ਕੋਲੇ 13 ਇੰਚ, 1 ਇੰਚ ਆਪਾਂ ਕਟਿੰਗ ਕਰ ਦਾਂਗੇ ਪੌਂਚਾ। ਉਸ ਤੋਂ ਬਾਅਦ ਪੌਂਚੇ ਦੇ ਵਿੱਚ ਢਾਲ ਪਾਵਾਂਗੇ। ਜਿੰਨੀ ਆਪਣੀ ਸਲਵਾਰ ਦੀ ਮੂਰੀ ਤਿਆਰ ਹੁੰਦੀ ਉਨਾ ਹੀ ਆਪਾਂ ਨੇ ਪੌਂਚਾ ਲੈਣਾ ਹੁੰਦਾ। ਜੋ ਇਹਦਾ ਮਾਰਜਨ ਹੁੰਦਾ ਸਲਾਈਆਂ ਦਾ, ਉਹ ਆਪਾਂ ਨੇ ਕੁੰਦੇ ਦੇ ਵਿੱਚੋਂ ਲੈਣਾ। 13 ਇੰਚ ਦੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਪੌਂਚੇ ਦੇ ਵਿੱਚ ਢਾਲ ਪਾਵਾਂਗੇ। ਕਈ ਵਾਰ ਆਪਾਂ ਕੀ ਕਰਦੇ ਹਾਂ, ਘੇਰ ਜ਼ਿਆਦਾ ਕਰਨ ਦੇ ਲਾਲਚ ਵਿੱਚ ਪੌਂਚਾ ਇਹ ਜ਼ਿਆਦਾ ਪਾ ਲੈਂਦੇ ਹਾਂਗੇ, ਵੱਧ ਪਾ ਲੈਂਦੇ ਹਾਂ। ਉਹਦੇ ਨਾਲ ਕੀ ਹੁੰਦਾ ਕਿ ਆਪਣੀ ਸਲਵਾਰ ਜਿਹੜੀ ਘੁੰਮਣ ਲੱਗ ਜਾਂਦੀ ਹੈ। ਜੇਕਰ ਤੁਸੀਂ ਜਿੰਨੀ ਮੂਰੀ ਹੈ ਤੁਹਾਡੀ ਉਨਾ ਹੀ ਤੁਸੀਂ ਪੌਂਚਾ ਪਾਉਂਗੇ ਤਾਂ ਤੁਹਾਡੀ ਸਲਵਾਰ ਦੀ ਮੂਰੀ ਕਦੀ ਵੀ ਘੁੰਮਦੀ ਨਹੀਂ ਹੈ। ਹੁਣ ਇਸ ਦੇ ਵਿੱਚ ਆਪਾਂ ਢਾਲ ਪਾਵਾਂਗੇ। ਚਾਰ ਤਿਹਾਂ ਦੇ ਵਿੱਚ ਆਪਾਂ ਨੇ ਕੱਪੜੇ ਨੂੰ ਕਰ ਲਿਆ। ਢਾਲ ਜੋ ਪਾਉਣੀ ਆਪਾਂ ਨੇ 1.5 ਇੰਚ ਦੀ ਪਾਵਾਂਗੇ। ਇਹ ਤੁਸੀਂ ਧਿਆਨ ਰੱਖੋ ਵੀ ਆਪਾਂ ਨੇ ਢਾਲ ਸਿਰਫ ਜੋ ਕਰੀਜ ਹੁੰਦੀ ਹੈ ਆਪਣੀ ਇਸ ਜਗ੍ਹਾ 'ਤੇ ਪਾਉਣੀ ਹੈਗੀ, ਬਿਲਕੁਲ ਇਸ ਜਗ੍ਹਾ ਤੋਂ ਆਪਾਂ 1 ਇੰਚ ਛੱਡ ਕੇ, ਕਿਉਂਕਿ ਆਪਣੀ ਜਿਹੜੀ ਲੰਬਾਈ ਆਪਾਂ ਨੇ ਨਾਪਣੀ ਹੁੰਦੀ ਹੈ ਇਸ ਜਗ੍ਹਾ ਤੋਂ ਸਲਵਾਰ ਦੀ ਨਾਪਦੇ। ਜੇਕਰ ਆਪਾਂ ਨੇ ਇਹ ਜਗ੍ਹਾ ਕਟਿੰਗ ਕਰਤੀ ਤਾਂ ਆਪਣੀ ਸਲਵਾਰ ਉੱਚੀ ਹੋ ਜੂਗੀ। ਇਸ ਕਰਕੇ ਇਸ ਤਰੀਕੇ ਨਾਲ ਆਪਾਂ ਨੇ ਇਹ ਸਲਵਾਰ ਦੇ ਵਿੱਚ ਢਾਲ ਪਾਉਣੀ ਹੁੰਦੀ ਹੈ। ਕਈ ਵਾਰ ਸਾਡੇ ਭੈਣਾਂ ਪੁੱਛਦੀਆਂ ਢਾਲ ਪਾਉਣੀ ਕਿਉਂ ਜ਼ਰੂਰੀ। ਦੇਖੋ ਜੀ, ਇਹਦੇ ਆਪਾਂ ਨੂੰ ਦੋ ਫਾਇਦੇ ਨੇ। ਜੇਕਰ ਆਪਣਾ ਨਾਪ ਭਾਰੀ ਹੈ ਤਾਂ ਵੀ ਆਪਾਂ ਇਹ ਢਾਲ ਪਾਉਂਦੇ ਹਾਂ ਤਾਂ ਕਿ ਆਪਣੀ ਸਲਵਾਰ ਇਹ ਜਿਹੜੀ ਅੱਗੋਂ ਨੀਚੇ ਨਾ ਡਿੱਗੇ, ਤਾਂ ਕਿ ਸਲਵਾਰ ਦੀ ਮੂਰੀ ਦੇ ਉੱਪਰ ਪੈਰਾਂ ਦੇ ਉੱਪਰ ਨਾ ਡਿੱਗੇ। ਜੇਕਰ ਆਪਣੀ ਸਟੇਟ ਸਲਵਾਰ ਆ ਉਸ ਤਰੀਕੇ ਨਾਲ ਵੀ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਗਰਲਸ ਲੁੱਕ ਦੇ ਭਾਲਦੇ ਨੇ, ਚਾਹੁੰਦੇ ਨੇ ਵੀ ਸਲਵਾਰ ਸਾਡੀ ਬਿਲਕੁਲ ਉੱਚੀ ਹੋ ਜਾਏ, ਇਸ ਜਗ੍ਹਾ ਤੋਂ ਮੂਹਰੋਂ ਮੂਰੀ ਕੋਲੋਂ ਨਾ ਡਿੱਗੇ, ਇਸ ਕਰਕੇ ਆਪਾਂ ਨੇ ਢਾਲ ਪਾਉਣੀ ਹੁੰਦੀ ਹੈ ਜੀ। ਇਹਦੇ ਦੋ ਫਾਇਦੇ ਨੇ ਆਪਾਂ ਨੂੰ, ਭਾਰੀ ਨਾਪ ਦੇ ਫਾਇਦੇ ਵੀ ਨੇ ਤੇ ਗਰਲਸ ਲੁੱਕ ਦੇ ਵੀ। ਹੁਣ ਆਪਾਂ ਨੇ ਦੇਖੋ 1.5 ਇੰਚ ਦੀ ਢਾਲ ਪਾਈ ਹੈਗੀ। ਇਸ ਤੋਂ ਬਾਅਦ ਆਪਾਂ ਕਰਾਂਗੇ ਬੈਲਟ ਦੀ ਕਟਿੰਗ। ਬੈਲਟ ਆਪਣੇ ਕੋਲੇ ਦੇਖੋ 7 ਇੰਚ ਆਪਾਂ ਨੇ ਕਟਿੰਗ ਕਰਿਆ, 14 ਇੰਚ ਕੱਪੜਾ ਡਬਲ ਹੋ ਗਿਆ 7 ਇੰਚ।
ਬੈਲਟ ਆਪਾਂ ਹਮੇਸ਼ਾ ਕਮੀਜ਼ ਦੀ ਹਿੱਪ ਦੇ ਹਿਸਾਬ ਨਾਲ ਕਟਿੰਗ ਕਰਦੇ ਨੇ। ਦੇਖੋ, ਕਮੀਜ਼ ਦੀ ਹਿੱਪ ਹੈਗੀ ਆ 22 ਇੰਚ, ਆਪਾਂ ਇਸ ਨੂੰ 25 ਇੰਚ ਕਟਿੰਗ ਕਰਾਂਗੇ, ਯਾਨੀ ਕਿ 3 ਇੰਚ ਐਕਸਟਰਾ। ਇਸ ਨਾਲ ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਬੈਲਟ ਦੀ। ਬੈਲਟ ਆਪਣੀ ਕਟਿੰਗ ਹੋ ਕੇ ਤਿਆਰ ਆ। ਹੁਣ ਆਪਾਂ ਨੇ ਕਰਨੀ ਹੈ ਕੁੰਦੇ ਦੀ ਕਟਿੰਗ। ਕੁੰਦੇ ਦੀ ਕਟਿੰਗ ਵਿੱਚ ਵੀ ਆਪਾਂ ਸਟੇਟ ਸਲਵਾਰ ਬਣਾਉਣ ਲਈ ਫੱਟੀ ਨਾਲ ਸ਼ੇਪ ਪਾਵਾਂਗੇ। ਜੋ ਆਪਣੇ ਕੋਲੇ ਸਾਰਾ ਕੱਪੜਾ ਦੇਖੋ, ਇਸ ਜਗ੍ਹਾ ਤੋਂ ਆਪਣੇ ਪੌਂਚੇ ਦੀ ਕਟਿੰਗ ਕਰੀ ਹੈਗੀ, ਇਹ ਦੂਸਰਾ ਸਾਰਾ ਆਪਣੇ ਕੋਲੇ ਪਣਾ। ਪਹਿਲਾਂ ਇਹਦੀ ਆਪਾਂ ਇਸ ਤਰੀਕੇ ਨਾਲ ਤਹਿ ਲਾ ਲਾਂਗੇ।
ਆਉਣ ਜਾਣ ਵਾਲੇ ਭੈਣੋ ਤੇ ਭਰਾਵੋ, ਆਪ ਜੀ ਦੀ ਗਲੀ 'ਚ, ਆਪ ਜੀ ਦੇ ਮੁਹੱਲੇ 'ਚ, ਆਪ ਜੀ ਦੇ ਘਰ ਦੇ ਬਾਹਰ ਲੋਹੇ ਦੇ ਮੰਜਿਆਂ ਨੂੰ ਲਾਉਣ ਵਾਲੇ ਪਲਾਸਟਿਕ ਵਾਲੇ ਗੁਟਕੇ ਵੇਚਣ ਵਾਲੇ ਆ ਗਏ ਹਨ। ਜੀ ਹਾਂ, ਲੋਹੇ ਦੇ ਮੰਜਿਆਂ ਦੇ ਪਾਵਿਆਂ ਨੂੰ ਲਾਉਣ ਵਾਲੇ ਪਲਾਸਟਿਕ ਦੇ ਗੁਟਕੇ।
ਜੋ 2.5 ਮੀਟਰ ਕੱਪੜਾ ਹੁੰਦਾ, ਇਹਦੀ ਤਿੰਨ ਤਰੀਕਿਆਂ ਨਾਲ ਕਟਿੰਗ ਹੁੰਦੀ ਹੈ। ਇੱਕ ਤਾਂ ਦੇਖੋ, ਅਸੀਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਤੁਸੀਂ ਗੁੰਮ ਸਲਾਈਆਂ ਨਾਲ ਕਰ ਸਕਦੇ ਹੋ ਕਟਿੰਗ। ਦੂਸਰੀ ਕਟਿੰਗ ਜਿਸ ਤਰੀਕੇ ਨਾਲ ਆਪਾਂ ਕਰ ਰਹੇ ਹਾਂ, ਇੱਕ ਇਹਦੀ ਕਟਿੰਗ ਹੁੰਦੀ ਹੈ ਇਸ ਤਰ੍ਹਾਂ ਕਿ ਆਪਾਂ ਨੇ ਪਹਿਲਾਂ ਪੌਂਚੇ ਕਟਿੰਗ ਕਰ ਲਏ, ਤੁਸੀਂ ਪੌਂਚਿਆਂ ਨੂੰ ਇਸ ਤਰ੍ਹਾਂ ਗੁੰਮ ਵੀ ਕਰ ਸਕਦੇ ਹੋ। ਜੇਕਰ ਕਈ ਵਾਰੀ ਸਾਡੀ ਭੈਣਾਂ ਕੋਲ ਇੰਟਰਲੋਕ ਦੀ ਸੁਵਿਧਾ ਨਹੀਂ ਹੁੰਦੀ, ਉਹ ਇਸ ਤਰ੍ਹਾਂ ਗੁੰਮ ਕਰਕੇ ਇਸ ਕੱਪੜੇ ਵਿੱਚ ਆਪਣੇ ਪੌਂਚੇ ਕਟਿੰਗ ਕਰ ਲਏ, ਦੂਸਰੇ ਕੱਪੜੇ ਵਿੱਚੋਂ ਕੁੰਦੇ ਕਟਿੰਗ ਕਰ ਲਏ, ਇਸ ਤਰੀਕੇ ਨਾਲ ਵੀ ਸਲਵਾਰ ਦੀ ਕਟਿੰਗ ਹੋ ਜਾਂਦੀ ਹੈ। ਇਹ ਵੀ ਆਪਾਂ ਨੇ YouTube 'ਤੇ ਵੀਡੀਓ ਪਾਈ ਹੋਈ ਹੈ ਇਸ ਤਰੀਕੇ ਨਾਲ ਕਟਿੰਗ ਕਰਨ ਦੀ। ਹੁਣ ਆਪਾਂ ਨੇ ਕਰਨੀ ਹੈ ਕੁੰਦਿਆਂ ਦੀ ਕਟਿੰਗ। ਦੇਖੋ, ਆਪਣੇ ਪੌਂਚਾ ਬਿਲਕੁਲ 13 ਇੰਚ ਲੈਤਾ, ਇੰਨੀ ਆਪਣੀ ਮੂਹਰੀ ਆ। ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਾਵਾਂਗੇ। ਲੰਬਾਈ ਆਪਣੇ ਕੋਲ ਹੈਗੀ ਹੈ 36 ਇੰਚ ਤਿਆਰ, 33 ਇੰਚ ਤੇ ਆਪਾਂ ਨੇ ਇਹ ਨਿਸ਼ਾਨ ਲਗਾਉਣਾ। ਪੌਂਚਾ ਆਪਾਂ ਨੇ ਬਿਲਕੁਲ ਦੇਖੋ ਲੈਤਾ 13 ਇੰਚ, 13 ਇੰਚ ਆਪਣੀ ਮੂਹਰੀ ਆ। ਹੁਣ ਇਹਦੇ ਵਿੱਚ ਆਪਾਂ ਮਾਰਜਨ ਲਵਾਂਗੇ ਕੁੰਦੇ ਵਿੱਚੋਂ, 2 ਇੰਚ ਦਾ ਨਿਸ਼ਾਨ ਲਗਾਵਾਂਗੇ। ਜੋ ਆਪਣਾ ਸਲਾਈਆਂ ਦਾ ਕੱਪੜਾ ਆਉਣਾ, ਇਸ ਕੁੰਦੇ ਵਿੱਚੋਂ ਹੀ ਆਉਣਾ। ਦੇਖੋ, ਪੌਂਚਾ ਆਪਣਾ ਬਿਲਕੁਲ ਪੂਰਾ ਪੂਰਾ। ਇਸ ਤਰੀਕੇ ਨਾਲ ਆਪਾਂ ਨੇ ਕਟਿੰਗ ਕਰਨੀ ਹੁੰਦੀ ਹੈ ਜੀ। ਹੁਣ ਆਪਣੇ ਦੇਖੋ, ਇਹ 2 ਇੰਚ ਤੇ ਨਿਸ਼ਾਨ ਲਗਾਇਆ। ਆਸਣ ਆਪਣੇ ਕੋਲੇ ਹੈਗਾ 13 ਇੰਚ, 13 ਇੰਚ ਦੇ ਹਿਸਾਬ ਨਾਲ ਇਹ ਨਿਸ਼ਾਨ ਆਪਾਂ ਲਗਾਵਾਂਗੇ 10 ਇੰਚ ਤੇ। ਪਹਿਲਾਂ ਆਪਾਂ ਇਸ ਤਰੀਕੇ ਨਾਲ ਇਹਦੀ ਨਿਸ਼ਾਨ ਲਗਾ ਕੇ ਕਟਿੰਗ ਕਰ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਗਲਿਆਈ, ਗਲਿਆਈ ਫੱਟੀ ਨਾਲ ਪਾਵਾਂਗੇ। ਪਹਿਲਾਂ ਆਪਾਂ ਦੋ ਕੁੰਦਿਆਂ ਦੀ ਕਟਿੰਗ ਕਰਾਂਗੇ।
ਦੋ ਕੁੰਡਿਆਂ ਦੀ ਕਟਿੰਗ ਹੋ ਕੇ ਤਿਆਰ ਆ। ਦੂਸਰੇ ਦੋ ਕੁੰਦੇ ਆਪਾਂ ਲਵਾਂਗੇ ਇਸ ਕੱਪੜੇ ਵਿੱਚੋਂ। ਇਸ ਕੱਪੜੇ ਨੂੰ ਆਪਾਂ ਮੂਹਰੀ ਦੇ ਹੇਠਾਂ ਲਾਉਣ ਲਈ ਵੀ ਇਸਤੇਮਾਲ ਕਰ ਸਕਦੇ, ਜੇਕਰ ਕਮੀਜ਼ ਦੇ ਵਿੱਚ ਕੋਈ ਵੀ ਡਿਜ਼ਾਈਨ ਬਣਾਉਣਾ ਉਸਦੇ ਲਈ ਵੀ ਇਸਤੇਮਾਲ ਕਰ ਸਕਦੇ ਹਾਂ। ਇਹ ਆਪਣੇ ਕੁੰਦਿਆਂ ਦੀ ਕਟਿੰਗ ਹੋ ਕੇ ਤਿਆਰ ਆ। ਜੋ ਆਪਣੇ ਹੁਣ ਸਟੇਟ ਸਲਵਾਰ ਬਣਾਉਣੀ ਆ, ਉਸਦੀ ਸ਼ੇਪ ਪਾਵਾਂਗੇ ਇਹ ਫੱਟੀ ਨਾਲ। ਜੇਕਰ ਨਾਪ ਭਾਰੀ ਹੈ ਤਾਂ ਤੁਸੀਂ ਸਿੱਧੀ ਸ਼ੇਪ ਹੀ ਪਾਓ, ਜੇਕਰ ਨਾਪ ਜ਼ਿਆਦਾ ਭਾਰੀ ਹੈ ਤਾਂ ਤੁਸੀਂ ਬਿਲਕੁਲ ਥੋੜ੍ਹਾ ਕੱਪੜਾ ਵਿੱਚੋਂ ਕੱਢ ਸਕਦੇ ਹੋਗੇ। ਜੇਕਰ ਨਾਪ ਤੁਹਾਡਾ ਠੀਕ ਆ, ਜਿਸ ਤਰ੍ਹਾਂ ਕਿ ਇਹਦੀ ਚੈਸਟ ਆਪਣੇ ਕੋਲੇ ਹੈਗੀ 20-21 ਇੰਚ ਆ, ਇਹ ਕਸਟਮਰ ਸਟੇਟ ਸਲਵਾਰ ਚਾਹੁੰਦੇ ਨੇ, ਇਸ ਕਰਕੇ ਆਪਾਂ ਇਸ ਤਰੀਕੇ ਨਾਲ ਇਸਦੀ ਆਪਾਂ ਗੁਲਾਈ ਪਾਵਾਂਗੇ। ਇਹ ਜੋ ਆਪਾਂ ਸਕੇਲ ਇਸਤੇਮਾਲ ਕਰ ਰਹੇ ਹਾਂ, ਜੇਕਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਆਪਣੇ ਵੀਡੀਓ ਦੇ ਨੀਚੇ ਲਿੰਕ ਦੇ ਰੱਖਿਆ, ਉਸ 'ਤੇ ਤੁਸੀਂ ਓਪਨ ਕਰਕੇ ਮੰਗਵਾ ਸਕਦੇ ਹੋ। ਐਮਾਜ਼ੋਨ ਤੋਂ, ਫਲਿੱਪਕਾਰਟ ਤੋਂ ਤੁਸੀਂ ਕਿਤੋਂ ਵੀ ਮੰਗਵਾ ਸਕਦੇ ਹੋ, ਕਿਉਂਕਿ ਟੇਲਰਿੰਗ ਲਈ ਇਹ ਬਹੁਤ ਜ਼ਰੂਰੀ ਆ। ਇਸ ਨਾਲ ਜਿਹੜੀ ਆਪਣੀ ਕੋਈ ਵੀ ਆਪਣੀ ਸ਼ੇਪ ਬਣਾਉਣੀ ਆ, ਕੋਈ ਵੀ ਆਪਣੀ ਸ਼ੇਪ ਬਣਾਉਣੀ ਆ, ਵਧੀਆ ਤਰੀਕੇ ਨਾਲ ਬਣ ਜਾਂਦੀ। ਇਸ ਤਰ੍ਹਾਂ ਕਿ ਆਪਣੇ ਕੋਈ ਵੀ ਪਲਾਜੋ ਦੀ ਕਟਿੰਗ ਕਰਨੀ ਹੈ ਜਾਂ ਸਲਵਾਰ ਦੀ ਕਟਿੰਗ ਕਰਨੀ ਹੈ, ਬਹੁਤ ਵਧੀਆ ਤਰੀਕੇ ਨਾਲ ਹੁੰਦੀ ਹੈਗੀ। ਦੇਖੋ, ਆਪਾਂ ਨੇ ਬਣਾਈ ਹੈ ਸਟੇਟ ਸਲਵਾਰ। ਸਟੇਟ ਸਲਵਾਰ ਬਣਾਈ ਹੈ, ਆਪਣੇ ਕੁੰਦਿਆਂ ਦੀ ਕਟਿੰਗ ਹੋ ਕੇ ਤਿਆਰ ਆ। ਪੌਂਚਿਆਂ ਦੀ ਕਟਿੰਗ ਵੀ ਆਪਣੇ ਕਰੀ ਸੀ, ਪੌਂਚੇ ਦੇ ਵਿੱਚ ਢਾਲ ਪਾਈ ਹੈਗੀ। ਇਹ ਦੇਖੋ, ਇਹ ਆਪਣੇ ਅੱਗੇ ਢਾਲ ਪਾਈ ਹੈ ਜੀ ਪੌਂਚੇ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਨੇ 2.5 ਮੀਟਰ ਕੱਪੜੇ ਦੇ ਵਿੱਚੋਂ ਕਟਿੰਗ ਕਰੀ ਹੈ। ਬਹੁਤ ਹੀ ਆਸਾਨ ਤਰੀਕੇ ਨਾਲ ਤੁਹਾਨੂੰ ਅਸੀਂ ਸਮਝਾਇਆ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।